ਜਿਹੜਾ ਤੁਸੀਂ ਐਨਯੂ ਗੁਰੂ ਆ ਤੁਹਾਨੂੰ ਪਤਾ ਵੀ ਗਿਆ ਕਿ ਹੜਕਾਣਾ ਨਹੀਂ ਜੀ ਬਿਲਕੁਲ ਨਹੀਂ ਪਤਾ ਕੀ ਕਾਰਨਾ ਕੀ ਪਤਾ ਲੱਗਿਆਗਾ ਉਹਦੇ ਆ ਕੇ ਪਤਾ ਲੱਗਿਆ ਜੀ ਇਹਨਾਂ ਨੇ ਆਪਣੇ ਹੁਣ ਲਾਇਆ ਲਿਸਟ ਲਿਖ ਕੇ ਲਾਇਆ ਉਹਦੇ ਵਿੱਚ ਵੀ 11 ਵਜੇ ਤੱਕ ਡਾਕਟਰ ਹਲਦਾਨ ਤੇ ਨੇ ਸਾਨੂੰ ਤਾਂ ਆ ਕੇ ਪਤਾ ਲੱਗਿਆ ਜੀ ਹੁਣ 25 30 ਕਿਲੋਮੀਟਰ ਤਾਈ ਚੱਲ ਕੇ ਆਏ ਜੀ ਕੀ ਲੱਗਦਾ ਖੱਜਲ ਕੁਵਾਰੀ ਕਿੰਨੀ ਕਰੋਦੀ ਹੈ ਖੱਜਲ ਕੁਵਾਰੀ ਤਾਂ ਹੈ ਜੀ ਹੁਣ ਬੱਚੇ ਨੂੰ ਦਿਖਾਉਣ ਵਾਸਤੇ ਆਏ ਸੀਗੇ ਅਸੀਂ ਆਪਣਾ ਕੰਮ ਛੱਡ ਕੇ ਆਏ ਪ੍ਰੋਬਲਮ ਹੈ ਬੱਚੇ ਪ੍ਰੋਬਲਮ ਜੀ बुखार ਹੈਗਾ ਇਹਨੂੰ ਕੱਲ ਦਾ ਬੁਖਾਰ ਹੋ ਰਿਹਾ ਹੈਗਾ ਕੀ ਤੁਹਾਨੂੰ ਕੱਲ ਛੱਡੇ ਸੀਗਾ ਕੱਲ ਅਸੀਂ ਕਿਸੇ ਹੋਰ ਪਾਸੇ ਵਿਖਾਇਆ ਡਾਕਟਰ ਨੂੰ ਮੈਡੀਕਲ ਤੇ ਉਹਦੇ ਨਾਲ ਕੋਈ ਫਰਕ ਨਹੀਂ ਪਿਆ ਦਵਾਈ ਉਦੋਂ ਲੱਗਦੀ ਹੈ ਕਿ ਬੱਚੇ ਦੀ ਬੱਚਾ ਵਾਲਾ ਡਾਕਟਰ ਦੀ ਇਸ ਕਰਕੇ ਦੁਬਾਰਾ ਹੁਣ ਮੈਂ ਆਪਣਾ ਕੰਮ ਛੱਡ ਕੇ ਜਿਉ ਰਿਹਾ ਹਾਂ ਫਿਰ ਕਾਲੂ ਕੇਰ ਆ ਤਰਸੋ ਕੇਰ ਆ ਫਿਰ ਹੁਣ ਕੀ ਕਰੂੰ ਨਹੀਂ ਫਿਰ ਨਹੀਂ ਆਉਂਗਾ ਜੀ ਮੈਂ ਕਿਤੇ ਹੋਰ ਪਾਸੇ ਪ੍ਰਾਈਵੇਟ ਹੌਸਪੀਟਲ ਲਗਾਵਾਂਗਾ ਕਿਵੇਂ ਹਰ ਗਰੀਬ ਜਿਹੜਾ ਹੈਗਾ ਬੰਦਾ ਇੱਥੇ ਸਰਕਾਰੀ ਚ ਆਉਂਦਾ ਫਿਰ ਘੱਟਾ ਕਰ ਚਾਹੋਗਾ ਸਿਰਫ ਪਰਚੀ ਪਰਚੀ ਦਾ ਕੰਮ ਹੈਗਾ ਫਿਰ ਜਿਹੜੇ ਹੈਗੇ ਇੰਨੀ ਖੱਡਲ ਪਵਾੜੀ ਗਰੀਬ ਨੂੰ ਉਹਦੀ ਟੱਕ ਸੱਟ ਪਾਉਂਦੇ। ਉਹ ਤਾਂ ਕੰਮ ਦਾ ਜੀ ਫਿਰ ਹੁਣ ਕੀ ਕਰੀਏ? ਉਹ ਹੀ 3-4-500 ਰੁਪਿਆ ਦਿਹਾੜੀ ਦਾ ਬਣਦਾ ਹੈਗਾ ਹੁਣ। ਹੋ ਜਾ ਇਧਰ ਦਿਹਾੜੀ ਵੀ ਛੱਡੀ ਹੈਗੀ ਹੁਣ ਅبتدي। ਉੱਧਰਲੀ ਸੜਕ ਕਿਸੇ ਨਾ ਕਿਸੇ ਤਰੀਕੇ ਨਾਲ ਖੱਦਿਆ ਕਰਨਾ ਹੀ ਪਊਗਾ ਜੀ। ਸਰਕਾਰ ਕੁਝ ਮੰਗਦਾ। ਸਰਕਾਰ ਤੋਂ ਮੰਗ ਕਰਦੇ ਆਂ ਵੀ ਜਦੋਂ ਵੀ ਐਦਾਂ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ ਸਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਨਾ। ਖਬਰ ਲੱਗਣੀ ਚਾਹੀਦੀ ਪਹਿਲਾਂ ਵੀ ਕੱਲ ਨੂੰ 11 ਵਜੇ ਤੱਕ ਹਸਪਤਾਲ ਬੰਦ ਹੈ। ਆ ਹੜਤਾਲ ਤੇ ਜੋ ਵੀ ਪ੍ਰੋਬਲਮ ਹੈ ਨਾ ਕੋਲੇ ਬਾਰੇ ਪਤਾ ਹੋਣਾ ਚਾਹੀਦਾ ਦੇਖੀ ਕੱਲੇ ਨਹੀਂ ਹੈਗੇ ਇੱਥੇ ਬਹੁਤ ਜਿਹੜੇ ਹਾਂਜੀ ਹਾਂ ਇਸ ਕੀ ਕਰਨ ਟੰਗ ਇਸੇ ਗੱਲ ਕਰਦੇ ਆ ਜੀ ਸਾਰੇ ਹੁਣ ਜਿੰਨੇ ਵੀ ਪੇਸ਼ੈਂਟ ਆਏ ਨੇ ਸਾਰੇ ਕੋਈ ਨਾ ਕਿਸੇ ਨੂੰ ਕੋਈ ਦਿੱਕਤ ਆ ਕਿਸੇ ਨੂੰ ਕੋਈ ਦਿੱਕਤ ਹੈਗਾ ਪਰ ਤਿੰਨ ਤਿੰਨ ਘੰਟੇ ਇੱਥੇ ਲਾਈਨ ਦੇ ਵਿੱਚ ਖੜੇ ਰਾਂਗੇ ਡਾਕਟਰ ਇਹ ਵੀ ਨਹੀਂ ਪਤਾ ਹੈਗਾ ਵੀ ਤਿੰਨ ਘੰਟੇ ਤੋਂ ਬਾਅਦ ਖੁੱਲਣਗੇ ਜਾਂ ਨਹੀਂ ਖੁੱਲੂਗਾ ਤੇ ਤਿੰਨ ਘੰਟੇ ਤੋਂ ਬਾਅਦ ਹੁਣ ਜਿੰਨੀ ਜ਼ਿਆਦਾ ਪਰੇਸ਼ਾਨੀ ਹੈਗੀ ਉਹ ਤਾਂ ਬਹੁਤ ਔਖਾ ਹੋ ਜਾਊਗਾ ਜੀ ਮੇਰਾ ਪੇਟ ਦਰਦ ਹੋ ਰਿਹਾ ਜੀ ਮੈਂ ਤਾਂ ਆਇਆ ਸੀ ਇੱਥੇ ਕੀ ਲਾਗ ਰਿਹਾ ਕੀ ਇੱਥੇ ਆ ਕਿਤੀ ਪਤਲ ਦੇ ਕਿਤੇ ਆਏ ਅੱਜ ਇਹ ਕਹਿੰਦੇ ਜੀ ਹੜਤਾਲ ਹੈ ਡਾਕਟਰਾਂ ਦੀ 8 ਤੋਂ 11 ਤੱਕ 11 ਵਜੇ ਤੋਂ ਬਾਅਦ ਫਿਰ ਦੇਖ ਲਾਂਗੇ ਜੀ ਫਿਰ ਤੁਹਾਨੂੰ ਤਾਂ ਹੁਣ ਫਿਰ ਸਮੱਸਿਆ ਆ ਰਹੀ ਹੈ ਨਹੀਂ ਮੈਂ ਪੇਟ ਦਰਦ ਹੋ ਰਿਹਾ ਕੋਈ ਮੈਂ 11 ਵਜੇ ਤੋਂ ਬਾਅਦ ਦਿਖਾ ਦੂੰਗਾ ਇਹ ਅਕੇ ਕੋਈ ਗੱਲ ਨਹੀਂ ਫਿਰ ਕੀ ਭਾਜੇ ਜਿਆਦੇ ਹੋਣ ਲੱਗੇ ਫਿਰ ਤਾਂ ਪ੍ਰਾਈਵੇਟ ਜਾਣਾ ਹਾਂ ਫਿਰ ਆਂ ਫਿਰ ਪ੍ਰਾਈਵੇਟ ਜਾਣਾ ਪਊਗਾ ਜੀ ਹਾਂ ਜੀ ਫਿਰ ਤਾਂ ਦਿੱਕਤ ਹੈ ਗਈ ਜੀ ਫਿਰ ਤਾਂ ਕਿੰਨੇ ਖੱਜਲ ਖਵਾਰੀ ਇੱਥੇ ਕਾਫੀ ਪੇਸ਼ੈਂਟ ਨੇ ਲੈਣਾ ਚੱਲ ਗਿਆ ਹਾਂ ਜੀ ਲੈਣਾ ਹੀ ਲੱ ਵੱਦੁਨੇ ਖੱਜਲਗੁਆਰ ਵੜ ਨੇ ਇਹ ਪਹਿਲਾਂ ਦੱਸਣਾ ਬੰਦਾ ਸੀਗਾ ਕਿ ਦੋ ਤਿੰਨ ਦਿਨ ਪਹਿਲਾਂ ਦੱਸਿਆ ਪਹਿਲਾਂ ਪਹਿਲਾਂ ਦੱਸਣਾ ਬੰਦਣਾ ਸੀ ਤੁਸੀਂ ਕਿੰਨੇ ਕਿਲੋਮੀਟਰ ਚਲਾਇ ਦੀ ਮੈਂ ਤਾਂ ਚਲੋ ਮੇਰਾ ਮੇਰਾ 5-10 ਮਿੰਟ ਦਾ ਹੀ ਘਰ ਹੈ ਜਿਹੜੇ ਲੋਕ ਇੰਨੇ ਨੇ ਪਿੰਡਾਂ ਚੋਂ ਇੰਨੇ ਦੂਰੋਂ ਆਏ ਨੇ ਨਾ ਕੋਈ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਤੋਂ ਹੀ ਮੰਗ ਕਰਦੇ ਆ ਵੀ ਇਹਨਾਂ ਦਾ ਹੱਲ ਕੀਤਾ ਜੀ ਲੋਕ ਜਿਹੜੇ ਖੱਜਲਗੁਆਰ ਵੜ ਨੇ ਯਾਨੀ ਇਹ ਪ੍ਰਾਈਵੇਟ ਜਾਣਗੇ ਸਰ ਉਹ ਕਾਜੂਆ ਕਈ ਲਵੇਰ ਕੇ ਤੇ ਹੈ ਨਹੀਂ ਇਹਨੇ ਪ੍ਰਾਈਵੇਟ ਕਿਹੜਾ ਭਰੇਗੇ 45 ਨਹੀਂ ਸਾਨੂੰ ਨਹੀਂ ਅਜੀਬ ਮਨ ਦਾ ਦੂਰੀ ਕੋਲੇ ਪੰਡਾਈ ਇੱਥੇ ਨਿਕਲੂ ਮਸ਼ਹੂਰ ਇੱਥੇ ਹੋ ਗਈ 20 ਕਿਲੋਮੀਟਰ ਕੀ ਲੱਗਦਾ ਜਿਹੜਾ ਹੈ ਇੱਕ ਦਾ ਮਹੜਾ ਦਾ ਤੇ ਜਿਹੜਾ ਹੈ ਕਿੰਨੀ ਕੁ ਪਰੇਸ਼ਾਨੀ ਦਾ ਰਸਾਨੀ ਦੇ ਆਈਏ ਸਵੇਰੇ ਅਸੀਂ ਆਏ 7 ਵਜੇ ਘਰੋਂ ਚੱਲੇ ਤੇ ਸਾਢੇ 8:00 8:00 ਵਜੇ ਆਗੇ ਸਾਹ ਕੋਈ ਨਹੀਂ ਜਾਈਏ ਅਸੀਂ ਬੱਲੇ ਤੇ ਆ ਹੁਣ ਕਹਿੰਦੇ 11 ਵਜੇ ਵੀ ਪਰਪਲ ਗਿਆ ਕਿਸ ਪਰਪਲ ਤੇ ਲੀ ਗਿਆ ਇਸ ਦਿਨ ਭਾਈ ਧੰਨਵਾਦ ਭਾਈ ਡਾਕਟਰ ਨੂੰ ਦਿਖਾਉਣਾ ਹੈ ਚੈੱਕ ਅਪ ਕਰਾਉਣਾ ਘਰ ਆ ਲਈ ਜੀ ਹਾਂ ਭਾਈ ਬਗ। ਫਿਰ ਹੁਣ ਪ੍ਰਾਈਵੇਟ ਤੇ ਜਾਉਂਗੇ। ਹੁਣ ਦੇਖਦੇ ਆਂ ਜਿਹੜੇ ਖੜਾ ਕਰਦੇ ਹੁਣ ਆਇਆ ਹਾਲੇ ਸਵੇਰ ਤੇ ਆਇਆ ਇਹ ਜੀ ਦੇਖ। ਖੜੇ ਆਰੇ ਬੰਦੇ। ਤੁਹਾਨੂੰ ਵੀ ਖੜੇ ਲਗਵਾਰੀ ਹੋ ਰਹੀ। ਅੱਜ ਲੋਵਾਰੀ ਹੈ ਜੀ ਹੋਰ ਹੁਣ। ਕੀ ਮੰਨ ਰਹੋ ਜੀ? ਮੰਨਦੇ ਇਹ ਵੀ ਆਪਦਾ ਭਾਈ ਸੁਖਦਾਈ ਜਿਹੜੀ ਕਰਨ ਮਾੜੀ ਮੋਟੀ ਦੇਖਣਾ ਗੌਰ ਕਰਨ। ਗੌਰ ਕਰੋ ਪੂਰੀ ਆਉਦੀ ਸਾਰੇ ਪ੍ਰੇਸ਼ਾਨ ਹੋ ਰਹੇ ਨੇ। ਜੀਆਂ ਕਿੰਨੇ ਖੜੇ ਨੇ ਭੈਣ ਭਾਈ ਸਾਰੇ। ਤੁਸੀਂ ਵੀ ਖੜੇ ਹੋ ਇੱਧਰ ਕਿੰਨੇ ਕੁ ਬੰਦੇ। ਸਾਰੇ ਬਹੁਤ ਖੜੇ ਨੇ ਲੋ ਬੰਦਾ ਹੋਊਗਾ। ਪਤਾ ਤੀ ਹੜਤਾਲ ਆ। ਇਸ ਤੋਂ ਬਾਅਦ ਆਈ ਤੇ ਕੰਮ ਕਰਵਾਇਆ ਅਸੀਂ ਸੌ ਵਾਰ ਨੂੰ ਆਈ ਸੀ ਉਹਨਾਂ ਨੇ ਅੱਜ ਬਲੱਡ ਚਾੜਨਾ ਦੀ ਅੱਛਾ 22 ਦੇ ਬੱਚਾ ਬੱਚਾ ਹੋਣ ਵਾਲਾ ਜੀ ਬਲੱਡ ਘਟਾ ਹੈ ਅੱਛਾ ਹਾਂ ਮੈਮ ਨੇ ਅੱਜ ਦਾ ਟਾਈਮ ਦਿੱਤਾ ਜੀ 8 ਵਜੇ ਦਾ ਅੱਛਾ ਹਾਂ ਤੇ ਫਿਰ ਹੁਣ 3 ਦਿਨ ਵਾਸਤੇ ਜਿਹੜਾ ਹੈਗਾ ਸਟ੍ਰਾਈਕ ਆ 11 ਵਜੇ ਤੋਂ ਬਾਅਦ ਹੀ ਦੇਖਣਗੇ ਕੀ ਲੱਗਦਾ ਫਿਰ ਹੁਣ ਇਹ ਸਾਨੂੰ ਪਹਿਲ ਦਾ ਪਤਾ ਹੀ ਨਹੀਂ ਲੱਗਾ ਪਤਾ ਨਹੀਂ ਕਿੰਨੇ ਕਿਲੋਮੀਟਰ ਪਾਏ ਅਸੀਂ ਅਮਲੋ ਪਾਏ ਕੋਈ 25 ਕਿਲੋਮੀਟਰ ਪੈ ਜਾਂਦੇ ਹਨ 35 ਕਿਲੋ ਕੰਕਲ ਫਾਰੀ ਤੇ ਕਾਫੀ ਹੈ ਹਾਂਜੀ ਹਾਂ ਆਉਣਾ ਜਾਣਾ ਬਾਕੀ ਸਾਨੂੰ ਕੋਈ ਨਾ ਕੰਮ ਕਾਰ ਛੱਡ ਕੇ ਵੀ ਆਏ ਹਾਂ ਹਾਂਜੀ ਹਾਂ ਕੋਈ ਕੀ ਮਰਵਾ ਗਏ ਮਗੇ ਹੁਣ ਦੇਖੋ ਕੀ ਬਣਦਾ ਸਾਨੂੰ ਤੇ ਇਹ ਗੱਲ ਤਾਂ ਹੀ ਪਹਿਲੇ ਜਿਹਦਾ ਗੱਲ ਆ ਪਤਾ ਹੈਗਾ ਜਦੋਂ ਪਤਾ ਆਉਂਦਾ ਫਿਰ ਤਾਂ ਚਲੋ ਹੋ ਵੀ ਕਰ ਲਈ ਠੀਕ ਇਸ ਪਰਪਸ ਵਾਸਤੇ ਇੱਥੇ ਆਈ ਸੀ ਦਿਖਾਉਣ ਦਾ ਮੈਂ ਐਲਟਰਾਸਾਉਂਡ ਕਰਾਉਣੀ ਹੈ ਪੇਟ ਤੇ ਤੇ ਤੁਸੀਂ ਖਾਲੀ ਪੇਟ ਆਏ ਹੋ ਹਾਂ ਜੀ ਆ ਰਾਵਾਂ ਜੀ ਅੱਗੇ ਤੁਸੀਂ ਤੁਹਾਨੂੰ ਕੰਟ੍ਰੋਲ ਕਰੀਏ ਹਾਂ ਹੁਣ ਦੇਖੋ ਸਾਂ ਤਾਂ ਤਾਂ 8 ਵਜੇ ਦਾ ਟਾਈਮ ਦਿੱਤਾ ਸੀ ਉਹਦੇ ਹਾਂ ਤੁਸੀਂ ਤਾਂ ਹੁਣ ਖਾਲੀ ਪੇਟ ਆਇਓ ਹੁਣ ਫਿਰ ਦੁਬਾਰੀ ਤੁਸੀਂ ਘਰੇ ਜਾਓਂਗੇ ਦੇਖੋ ਹੁਣ ਤਿੰਨ ਤਿੰਨ ਘੰਟੇ ਦਾ ਪਰ ਹੋਰ ਇੰਨਾ ਟਾਈਮ ਤਾਂ ਬੈਠਣਾ ਵੀ ਔਖਾ ਹੈ ਕੀ ਲੱਗਦਾ ਤੁਹਾਨੂੰ ਇੱਥੋਂ ਚੌਧਰੀ ਵਾਜਰੇ ਤੋਂ ਆਇਆ ਹਾਂ 2 ਕਿਲੋਮੀਟਰ ਤੋਂ ਤਾਂ ਆਇਆ ਹਾਂ ਫੇਰ ਦੁਬਾਰੀ ਚਾਹੁੰਗੇ ਤਰੇ ਇਹੋ ਬੈਠਣਾ ਪਊਗਾ ਏਡੀ ਦੂਰ ਫੇਰ ਵਾਰ ਵਾਰ ਆਉਣਾ ਜਾਣਾ ਓਹ ਜਲਵਾੜੀ ਤਾਂ ਹੋ ਰਹੀ ਤਾਂ ਹਾਂ ਇਹ ਹੋਰ ਫਿਲਹਾਲ ਅੱਜ ਤੋਂ 11 ਤਰੀਕ ਤੱਕ 8 ਤੋਂ 11 ਸਾਡੀ ਓਪੀਡੀ ਸੇਵਾਵਾਂ ਬੰਦ ਰਹਿਣਗੀਆਂ ਇਲੈਕਟਿਵ ਸਰਜਰੀਜ਼ ਬੰਦ ਰਹਿਣਗੀਆਂ ਤੇ 11 ਤਰੀਕ ਤੋਂ ਬਾਅਦ ਦੁਬਾਰਾ ਡਿਸਾਈਡ ਹੋਏਗਾ ਐਸੋਸੀਏਸ਼ਨ ਵੱਲੋਂ ਵੀ ਅੱਗੇ ਕੀ ਸਟੈਪ ਚੁੱਕਣੇ ਨੇ ਉਹ ਤਾਂ ਫਿਰ ਮੀਟਿੰਗ ਹੈ 11 ਤਰੀਕ ਨੂੰ ਮੀਟਿੰਗ ਹੈ ਉਹਨਾਂ ਨਾਲ ਹੈਲਥ ਸੈਕਟਰੀਜ਼ ਨਾਲ ਸਾਮਣਾ ਤੇ ਉਸ ਸਮੇਂ ਡਿਸਾਈਡ ਹੋਏਗਾ ਉਹਨਾਂ ਨਾਲ ਕਿ ਨਹੀਂ ਮੰਗਾ ਸਰ ਨੇ تین ਮੰਗਾ ਆਪਣੀਆਂ ਜਿਹੜੀਆਂ ਪਹਿਲੀ ਤਾਂ ਆਈ ਹੈ ਵੀ ਜਿਹੜੇ ਡੈਫੀਸ਼ੈਂਸੀ ਹੈ ਡਾਕਟਰ ਦੀ 75% ਉਹਨੂੰ ਕਵਰ ਕੀਤਾ ਜਾਵੇ ਜਿਨੇ ਵੀ ਡਾਕਟਰ ਜਿਵੇਂ ਐਮਰਜੈਂਸੀ ਐਮਬੀਬੀਐਸ ਡਾਕਟਰ ਦੀ ਘਾਟ ਹੈ ਸਪੈਸ਼ਲਿਸਟ ਦੀ ਘਾਟ ਹੈ 70% ਜਿਹੜਾ ਕਟ ਰਿਹਾ ਉਹ ਫਿਲ ਕੀਤਾ ਜਾਵੇ ਸੈਕੰਡ ਈਸੀਪੀ ਦੇ ਰਿਗਾਰਡਿੰਗ ਹੈ ਥਰਡ ਸਿਕਿਉਰਿਟੀ ਦੇ ਰਿਗਾਰਡਿੰਗ ਹੈ ਸਿਕਿਉਰਿਟੀ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਉਂਗਲੀ ਮੈਂ ਕਲਕੱਤਾ ਹੋਇਆ ਹੈ ਬਾਕੀ ਥਾਵਾਂ ਤੇ ਪੰਜਾਬ 'ਚ ਵੀ ਫਾਇਰਾਂ ਤੇ ਥਾਵਾਂ ਤੇ ਹੋਇਆ ਹੈ ਜਿਹੜੇ ਇਨਸੀਡੈਂਟਸ ਹੋ ਰਹੇ ਹਨ ਜ਼ਿਆਦਾਤਰ ਫੀਮੇਲਜ਼ ਆਪਣੇ ਤੁਹਾਨੂੰ ਪਤਾ ਹੀ ਹੈ ਜ਼ਿਆਦਾਤਰ ਫੀਮੇਲਜ਼ ਹੁੰਦੇ ਸਟਾਫ ਹੁੰਦੇ ਆ ਨਰਸਿਸ ਵੀ ਫੀਮੇਲਜ਼ ਆ ਡਾਕਟਰਸ ਵੀ ਜ਼ਿਆਦਾਤਰ 60% ਫੀਮੇਲ ਕੈਟਾਗਰੀ ਹੈ ਤਾਂ ਉਹਨਾਂ ਦੀ ਸਿਕਿਉਰਟੀ ਦਾ ਬਹੁਤ ਵੱਡਾ ਇਸ਼ੂ ਹੈ ਹਰ ਹਸਪੀਟਲ ਚ ਹਸਪੀਟਲ ਚ ਪੁਲਿਸ ਆਉਂਦੀ ਨਹੀਂ ਹੈ ਕੋਈ ਇੱਥੇ ਪਰਮਾਨੈਂਟ ਡਿਊਟੀ ਕਿਸੇ ਦੀ ਨਹੀਂ ਹੈ ਨਹੀਂ ਸਰ ਕੋਈ ਨਹੀਂ ਕੋਈ ਡਾਕਟਰਾਂ ਦੀ ਸੇਫਟੀ ਕਿੰਨੀ ਹੈ ਸਰ ਦੇਖੋ ਬੇਸਿਕਲੀ ਉਹ ਜਿਵੇਂ ਪਹਿਲਾਂ ਵੀ ਦੱਸਿਆ ਐਮਰਜੈਂਸੀ ਡਿਊਟੀ ਦੇ ਜਿਵੇਂ ਕੋਈ ਮੈਡੀਕਲ ਲੀਗਲ ਕੇਸ ਹੁੰਦੇ ਆ ਨਾਲ ਉਹਨਾਂ ਦੇ मतलब बेसिकली क्राउड काफी आ जाता है सो उस केस की होता है जब वो पहले ही अग्रेसन छ होते हैं सारे तो उनका अग्रेसन इत्ते निकल जाता है तो नो प्रिवेंट करने वास्ते ऐसे जान रहे हैं कि सिक्योरिटी होवे जे आपा सेफ ਰਹਾਗੇ ਤਾਂ ਹੀ ਅਸੀਂ ਹੈਲਥ ਸਰਵਿਸਿਜ਼ ਵਧੀਆ ਪ੍ਰੋਵਾਈਡ ਕਰ ਸਕਾਂਗੇ ਪੇਸ਼ੈਂਟ ਨੂੰ ਕੀ ਮੈਸੇਜ ਦੋ ਕੱਟਲ ਕੁਵਾਰ ਹੋ ਰਹੇ ਨੇ ਕਹਿੰਦੇ 30 30 ਦੇਖੋ ਅਸੀਂ ਉਹਨਾਂ ਨਾਲ ਆ ਅਸੀਂ ਉਹਨਾਂ ਦੀ ਜਿਵੇਂ ਵੀ ਦਿੱਕਤਾਂ ਕਿਸੇ ਵੀ ਢੰਗ ਨਾਲ ਅਸੀਂ ਜ਼ਰੂਰ ਦੂਰ ਕਰਾਂਗੇ ਐਮਰਜੈਂਸੀ ਸੁਭਾਵਾ ਸਾਡੀਆਂ ਪੂਰੀਆਂ ਖੁੱਲੀਆਂ ਸਰ ਐਮਰਜੈਂਸੀ ਖੁੱਲੀ ਹੈ ਕੋਈ ਐਮਰਜੈਂਸੀ ਹੈ ਉਹਨੂੰ ਕੋਈ ਨਹੀਂ ਮੁੜਿਆ ਜਾਏਗਾ ਉਹਨਾਂ ਦਾ ਪੂਰਾ ਹੱਲ ਕੀਤਾ ਜਾਵੇਗਾ ਵੈਸੇ ਅਸੀਂ 11 ਵਜੇ ਤੋਂ ਬਾਅਦ ਅਸੀਂ ਓਪੀਡੀ ਵੀ ਦੇਖ ਰਹੇ ਹਾਂ 11 ਤੋਂ 2 ਹਾਂ ਅੱਜ ਕੱਲ੍ਹ ਪਰਸੋਂ 11 ਤਰੀਕ ਤੋਂ ਬਾਅਦ ਮੀਟਿੰਗ ਤੋਂ ਬਾਅਦ ਫਿਰ ਡਿਸੀਜਨ ਕੋਈ